ਹਾਂਜੀ student, welcome to all of the. ਸਵਾਗਤ ਹੈ ਤੁਹਾਡੇ ਆਪਣੇ ਚੈਨਲ MSW study ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ, 26 ਮਈ ਨੂੰ pstet 2024 ਦੀ ਜਿਹੜੀ ਡੇਟ ਦਿੱਤੀ ਗਈ ਆ, ਅਨਾਉਂਸ ਕੀਤੀ ਗਈ ਸੀ ਟੈਂਟੇਟਿਵ ਡੇਟ, ਤੇ ਉਸੇ ਡੇਟ ਦੇ ਸੰਬੰਧ ਵਿੱਚ ਅੱਜ 18 ਮਾਰਚ ਹੈ। ਅੱਜ pstet ਦੇ notification ਦਾ ਭੇਤ ਖੁੱਲ੍ਹ ਸਕਦਾ। ਸਾਰੀ ਜਾਣਕਾਰੀ ਮੈਂ ਤੁਹਾਡੇ ਨਾਲ ਡਿਸਕਸ ਕਰਨ ਜਾ ਰਿਹਾ। ਚੈਨਲ ਤੇ ਨਵੇਂ ਹੈਗੇ ਆ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦੱਬੋ। ਜੇਕਰ ਤੁਸੀਂ pstet paper 1 ਹੈ ਚਾਹੇ ETT ਆ, ਦੋਨਾਂ ਦੀ ਤਿਆਰੀ ਕਰ ਰਹੇ ਹੋ, ਤਾਂ ਆਪਣੇ ਚੈਨਲ ਤੇ ਡੇਲੀ ਫ੍ਰੀ ਲਾਈਵ ਕਲਾਸਾਂ ਚੱਲਦੀਆਂ। 3 ਵਜੇ ਆਪਣੀ ਪੰਜਾਬੀ ਪੈਡਾਗੋਜੀ ਦੀ ਕਲਾਸ ਚੱਲਦੀ ਹੈ। ਇਸ ਤੋਂ ਇਲਾਵਾ 4:30 ਆਪਣੀ 4 ਵਜੇ ਕਲਾਸ ਚੱਲਦੀ ਹੈਗੀ ਆ, ਪੋਲੀਟੀਕਲ SST ਵਾਸਤੇ ਚੱਲਦੀ ਹੈਗੀ ਹੈ ਕਲਾਸ। ਇਸ ਤੋਂ ਇਲਾਵਾ ਆਪਣੀ 5:30 ਕਲਾਸ ਚੱਲਦੀ ਹੈਗੀ ਆ NCERT base SST, 8:30 class ਚੱਲਦੀ ਹੈਗੀ ਆਪਣੀ ਫਿਰ SST ਦੀ ਹਿਸਟਰੀ ਦੀ ਕਲਾਸ ਚੱਲਦੀ ਹੈ ਅਤੇ 9:30 ਆਪਣੀ ਕਲਾਸ CDP ਮਨੋਵਿਗਿਆਨ ਦੀ ਚੱਲਦੀ ਆ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਹੋਰ ਨਵੀਆਂ ਕਲਾਸਾਂ ਵੀ ਦੇਖਣ ਨੂੰ ਮਿਲ ਸਕਦੀਆਂ। ਚਲੋ ਜੀ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਤੁਸੀਂ ਦੇਖ ਸਕਦੇ ਹੋ ਕਿ ਇਹ ਪੱਤਰ ਤੋਂ ਹੀ ਤੁਹਾਨੂੰ ਪਤਾ ਲੱਗ ਜਾਏਗਾ ਕਿ ਅੱਜ 18 ਅਪ੍ਰੈਲ ਨੂੰ ਕਿਉਂ ਭੇਦ ਖੁੱਲ੍ਹਣ ਜਾ ਰਿਹਾ notification ਦਾ। notification ਦੀ ਬਹੁਤ ਸਾਰੇ ਸਟੂਡੈਂਟ ਬਾਰ-ਬਾਰ ਵੇਟ ਕਰ ਰਹੇ ਆ ਵੀ ਸਾਡਾ ਕਿਤੇ ਫਾਰਮ ਨਾ ਲੰਘ ਜਾਏ, ਕਿਉਂਕਿ 26 ਮਈ ਤੋਂ ਪੇਪਰ ਆ, ਵੀ ਅੱਧਾ ਮਤਲਬ ਸਵਾ ਕੁ ਮਹੀਨਾ ਬਾਕੀ ਹੈਗਾ, ਵੀ ਅਸੀਂ ਫਾਰਮ ਕਦੋਂ ਭਰਾਂਗੇ। ਉਹਨਾਂ ਦਾ ਭੇਤ ਅੱਜ ਸਾਰਾ notification ਵਾਲਾ ਖੋਲ੍ਹ ਦੇਵਾਂਗੇ। ਚਲੋ ਜੀ, ਕੀ ਹੈਗਾ ਤੁਸੀਂ ਦੇਖ ਸਕਦੇ ਹੋ, ਇਹ notification ਦਿੱਤਾ ਗਿਆ, ਜਿਵੇਂ ਕਿ ਸੁਬਾਹ ਦੇ ਲਗਭਗ ਐਟ ਏ ਟਾਈਮ 4 ਵਜੇ ਹੈਗੇ, ਮੈਂ ਤੁਹਾਡੇ ਨਾਲ ਇੱਕ ਵੀਡੀਓ ਡਿਸਕਸ ਕਰ ਰਿਹਾ। ਦੇਖੋ, ਇੱਕ ਐਪਲੀਕੇਸ਼ਨ ਹੈ ਸਕੱਤਰ ਪੰਜਾਬ ਸਕੂਲ ਸਿੱਖਿਆ ਬੋਰਡ SS ਨਗਰ, ਠੀਕ ਹੈ, ਇਹਨਾਂ ਵੱਲੋਂ ਹੈਗੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹਦੇ ਵਿੱਚ ਕੀ ਵਿਸ਼ਾ ਹੈਗਾ ਕਿ ਮਾਨਯੋਗ ਸਕੱਤਰ ਸਕੂਲ ਸਿੱਖਿਆ ਪੰਜਾਬ ਜੀ ਨਾਲ ਮਿਤੀ 18/4/2024 ਨੂੰ pstet 2024 ਸੰਬੰਧੀ ਪ੍ਰੀਖਿਆ ਸੰਬੰਧੀ ਹੋਣ ਵਾਲੀ ਮੀਟਿੰਗ ਅਟੈਂਡ ਕਰਨ ਦੇ ਸੰਬੰਧ ਦੇ ਵਿੱਚ ਇਹ notification ਹੈਗਾ। ਤਾਂ ਇਸ ਦੇ ਵਿੱਚ ਦੇਖੋ, ਕਹਿੰਦੇ ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ pstet 2024 ਦੀ ਪ੍ਰੀਖਿਆ ਸੰਬੰਧੀ ਮਾਨਯੋਗ ਸਿੱਖਿਆ ਸਕੱਤਰ ਸਕੂਲ ਸਿੱਖਿਆ ਮਾਨਯੋਗ ਸਕੱਤਰ ਸਕੂਲ ਸਿੱਖਿਆ ਜੀ ਵੱਲੋਂ ਮਿਤੀ 18/4/2024 ਨੂੰ ਦੁਪਹਿਰ 12 ਵਜੇ ਮੀਟਿੰਗ ਰੱਖੀ ਗਈ ਹੈ। ਇਸ ਲਈ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮਿਤੀ 18/4/2024 ਨੂੰ ਦੁਪਹਿਰ 12 ਵਜੇ ਉਹਨਾਂ ਦੇ ਦਫ਼ਤਰ ਮਿੰਨੀ ਸਕੱਤਰੇਤ ਵਿਖੇ ਹੋਣ ਵਾਲੀ ਮੀਟਿੰਗ ਅਟੈਂਡ ਕਰਨ ਦੀ ਖੇਚਲਾ ਕੀਤੀ ਜਾਵੇ। ਕਹਿਣ ਦਾ ਮਤਲਬ ਵੀ ਅੱਜ ਦੇ ਦਿਨ ਹੀ ਤੁਹਾਨੂੰ ਪਤਾ ਲੱਗ ਜੂ। ਇਹ ਜਿਹੜੀ ਐਪਲੀਕੇਸ਼ਨ ਆ 15 ਅਪ੍ਰੈਲ ਦੀ ਰਿਲੀਜ਼ ਹੋਈ ਹੈਗੀ ਆ, ਤਾਂ ਅੱਜ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ ਇਸ ਮੀਟਿੰਗ ਤੋਂ ਬਾਅਦ। ਇਹ ਦੁਪਹਿਰ 12 ਵਜੇ ਤੱਕ ਲੱਗ ਕੇ ਮੀਟਿੰਗ ਹੋਣੀ ਆ ਵੀ ਤੁਹਾਡਾ notification ਆ ਰਿਹਾ ਹੈ ਜਾਂ ਅੱਗੇ pstet late ਹੋ ਸਕਦਾ, ਕਿੱਦਾਂ, ਸਾਰੀ ਜਾਣਕਾਰੀ ਤੁਹਾਡੇ ਨਾਲ ਅਸੀਂ ਅੱਜ ਸ਼ਾਮ ਤੱਕ ਸ਼ੇਅਰ ਕਰਾਂਗੇ। ਤਾਂ ਇਸ ਲਈ ਚੈਨਲ ਨਾਲ ਜੁੜੇ ਰਹੋ। ਜਦੋਂ ਵੀ ਕੋਈ ਸਟੀਕ ਜਾਣਕਾਰੀ ਹੁੰਦੀ ਹੈ, ਅਸੀਂ ਉਹੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਆਸ-ਪਾਸ ਦੀਆਂ ਫਾਲਤੂ ਜ਼ਿਆਦਾ ਗੱਲਾਂ ਜਾਂ ਫਾਲਤੂ ਖਬਰਾਂ ਅਸੀਂ ਤੁਹਾਡੇ ਨਾਲ ਨਹੀਂ ਸ਼ੇਅਰ ਕਰਦੇ। ਤਾਂ ਤੁਸੀਂ ਜੇਕਰ ਬਿਲਕੁਲ ਸਟੀਕ ਅਥੈਂਟਿਕ ਨਿਊਜ਼ ਚਾਹੁੰਦੇ ਹੈਗੇ ਹੋ, ਤਾਂ ਤੁਸੀਂ ਆਪਣੇ ਜ਼ਰੂਰ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦੱਬ ਲਓ। ਕਲਾਸਾਂ ਤੁਹਾਨੂੰ ਡੇਲੀ ਚੱਲਦੀਆਂ ਹੈਗੀਆਂ। ਇਸ ਤੋਂ ਇਲਾਵਾ ਤੁਸੀਂ ਆਪਣੇ ਜਿਹੜੇ ਪੇਡ ਕੋਰਸ ਵਗੈਰਾ ਆਪਣੇ MSW study app ਦੇ ਉੱਪਰ ਲੈ ਸਕਦੇ ਹੋ। ਬਹੁਤ ਹੀ ਘੱਟ ਫੀਸ ਦੇ ਵਿੱਚ ਤੁਹਾਨੂੰ ਕੋਰਸ ਮਿਲ ਰਹੇ ਹੈਗੇ ਆ।
ਹਾਂਜੀ, ਉਹ ਹਨ ਇਹ ਤਿੰਨ ਤਰ੍ਹਾਂ ਦੇ ਕੋਰਸ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਜੇਕਰ ਤੁਸੀਂ ਸਿਰਫ 90 ਅੰਕਾਂ ਦੀ ਕਾਮਨ ਪੇਪਰ ਦੀ ਤਿਆਰੀ ਕਰਨਾ ਚਾਹੁੰਦੇ ਹੋ, ਜਿਹਦੇ ਵਿੱਚ ਤੁਹਾਡੀ CDP, Punjabi, English complete ਹੋ ਜਾਏਗੀ, ਸਿਰਫ 1199 ਰੁਪਈਆਂ ਦਾ ਕੋਰਸ ਹੈ, ਤਾਂ ਇਹ ਕੋਰਸ ਲੈ ਕੇ ਤੁਸੀਂ ਆਪਣੀ ਬੈਸਟ ਤਰੀਕੇ ਨਾਲ ਤਿਆਰੀ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਸੀਂ ਸਿਰਫ ਕੱਲੀ CDP, ਜਿਹਨੂੰ ਅਸੀਂ ਮਨੋਵਿਗਿਆਨ ਸਾਈਕੋਲੋਜੀ ਬੋਲਦੇ ਹਾਂ, ਉਹਦੀ ਤਿਆਰੀ ਕਰਨਾ ਚਾਹੁੰਦੇ ਹੋ, ਜਿਹਦੇ ਵਿੱਚ ਤੁਹਾਨੂੰ video lecture, PDF theory notes, MCQ ਸਭ ਕੁਝ ਤੁਹਾਨੂੰ ਇੱਥੇ ਚੀਜ਼ਾਂ ਦੇਖੋ ਪ੍ਰੋਵਾਈਡ ਹੋ ਰਹੀਆਂ, ਠੀਕ ਹੈ। ਤਾਂ ਚਾਈਲਡ ਡਿਵੈਲਪਮੈਂਟ ਪੈਡਾਗੋਜੀ ਦਾ ਜਿਹੜਾ ਇਹ ਕੋਰਸ ਹੈਗਾ, ਇਹ 699 ਰੁਪਈਆਂ ਦਾ ਕੋਰਸ ਹੈ, ਜਿਸ ਤੁਹਾਨੂੰ 30 ਚੋਂ 30 ਅੰਕ ਲੈਣ ਲਈ ਤੁਹਾਨੂੰ ਇੱਥੇ ਮਜਬੂਰ ਕਰ ਦੇਗਾ ਇਹ ਕੋਰਸ, ਜਿਸ ਦੇ ਵਿੱਚ ਤੁਹਾਨੂੰ 5000 MCQ ਹੀ ਮਿਲਣਗੇ ਪ੍ਰੈਕਟਿਸ ਵਾਸਤੇ ਕਿਸ ਦੇ? CDP ਦੇ। ਤਾਂ ਇਸੇ ਤਰ੍ਹਾਂ ਬਾਕੀ ਸਾਰੇ ਲੈਕਚਰਾਂ ਸਭ ਕੁਝ ਹੋਏਗਾ। ਤੇ ਇਹ ਚੀਜ਼ ਤੁਸੀਂ ਦੇਖ ਸਕਦੇ ਹੋ। ਸਮਾਜਿਕ ਸਿੱਖਿਆ ਦਾ ਫੁੱਲ ਕੋਰਸ ਲੈਣਾ ਚਾਹੁੰਦੇ ਹੋ, 2499 ਦਾ, 1 ਸਾਲ ਵੈਲਿਡਿਟੀ ਹੋਊ, ਜਿੱਥੇ ਤੁਹਾਨੂੰ ਮਨੋਵਿਗਿਆਨ 30 ਨੰਬਰਾਂ ਦੀ, ਇੰਗਲਿਸ਼ 30 ਨੰਬਰਾਂ ਦੀ, ਪੰਜਾਬੀ 30 ਨੰਬਰਾਂ ਦੀ, ਸਮਾਜਿਕ ਸਿੱਖਿਆ ਜਿਹਨੂੰ ਅਸੀਂ 60 ਨੰਬਰਾਂ ਦੀ ਕਹਿ ਸਕਦੇ ਹਾਂ। ਇਨਕਲੂਡ ਕੀ ਮਿਲੂਗਾ ਤੁਹਾਨੂੰ ਇੱਥੇ? ਵੀਡੀਓ ਲੈਕਚਰ ਸੁਣਨ ਵਾਸਤੇ ਮਿਲਣਗੇ ਤੁਹਾਨੂੰ, PDF MCQ notes ਮਿਲਣਗੇ, PDF theory notes ਮਿਲਣਗੇ, ਭਾਵ ਹਰ ਇੱਕ ਚੀਜ਼ ਤੁਹਾਨੂੰ ਕਨਸੈਪਟ ਵਾਰ ਚੀਜ਼ ਸਮਝਾਈ ਹੋਊਗੀ, ਤੁਹਾਨੂੰ ਮੌਕ ਟੈਸਟ ਮਿਲਣਗੇ, ਐਗਜ਼ਾਮ ਦੇ ਪੱਖ ਤੋਂ ਹਰ ਇੱਕ ਚੀਜ਼ ਪ੍ਰੋਵਾਈਡ ਹੋਊਗੀ, ਕੁਝ ਵੀ ਤੁਹਾਡਾ ਬਚੇਗਾ ਨਹੀਂ, ਠੀਕ ਹੈ। ਤਾਂ ਇਹਨਾਂ ਕੋਰਸਾਂ ਨੂੰ ਤੁਸੀਂ ਲੈ ਸਕਦੇ ਹੋ, ਇਹਨਾਂ ਕੋਰਸਾਂ ਦੇ ਰਾਹੀਂ ਤੁਸੀਂ ਬੈਸਟ ਤਰੀਕੇ ਨਾਲ ਤਿਆਰੀ ਕਰ ਸਕਦੇ ਹੋ। ਇਸ ਤੋਂ ਇਲਾਵਾ ਜਿਹੜੀਆਂ ਤੁਹਾਨੂੰ ਮੈਂ ਆਲਰੇਡੀ ਸਟਾਰਟਿੰਗ 'ਚ ਗੱਲਾਂ ਦੱਸੀਆਂ ਕਿ ਆਪਣੀਆਂ ਫ੍ਰੀ ਕਲਾਸਾਂ ਚੱਲਦੀਆਂ, ਉਹਨਾਂ ਕਲਾਸਾਂ ਨੂੰ ਵੀ ਫੋਲੋ ਕਰ ਸਕਦੇ ਹੋ। ਇਹ ਕੋਰਸ ਤੁਹਾਨੂੰ ਆਪਣੇ ਇਸ ਐਪ ਦੇ ਉੱਪਰ, ਇਹ ਹੈ ਆਪਣਾ ਐਪ MSW study. ਇਸ ਐਪ ਨੂੰ ਅਸੀਂ ਪਲੇ ਸਟੋਰ 'ਤੇ ਜਾ ਕੇ ਡਾਊਨਲੋਡ ਕਰ ਸਕਦੇ ਹੋ ਜਾਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵੀ ਤੁਹਾਨੂੰ ਐਪ ਦਾ ਲਿੰਕ ਮਿਲ ਜੂਗਾ, ਜਿੱਥੇ ਕਿ ਤੁਹਾਨੂੰ ਇਹ ਸਾਰੇ ਕੋਰਸ ਪ੍ਰੋਵਾਈਡ ਹੋ ਜਾਣਗੇ। ਤੇ ਇਹਨਾਂ ਕੋਰਸਾਂ ਦੇ ਵਿੱਚ ਤੁਹਾਨੂੰ ਉੱਥੇ ਡੈਮੋ ਕਲਾਸਾਂ, ਫ੍ਰੀ ਨੋਟਸ ਸਭ ਕੁਝ ਤੁਹਾਨੂੰ ਦੇਖਣ ਨੂੰ ਇੱਕ ਵਾਰ ਮਿਲੇਗਾ ਤੇ ਉਸ ਤੋਂ ਬਾਅਦ ਤੁਸੀਂ ਜਿਹੜੀਆਂ ਪੇਡ ਚੀਜ਼ਾਂ ਵੀ ਲੈ ਸਕਦੇ ਹੋ। ਤਾਂ ਇਹ ਕੋਰਸ ਦੇ ਇਸ ਤਰ੍ਹਾਂ ਫੋਲਡਰ ਬਣੇ ਹੋਣਗੇ, ਸਾਰਾ ਕੁਝ ਦੇਖ ਸਕਦੇ ਹੋ। ਫੁੱਲ ਕੋਰਸ ਦੀ ਗੱਲ ਕੀਤੀ ਜਾਵੇ, social study, pedagogy, English pedagogy, psychology, syllabus ਹੈਗਾ 6ਵੀਂ ਤੋਂ 8ਵੀਂ ਦੇ ਕਲਾਸ ਦੇ ਕੁਐਸਚਨ ਜਿਹੜੇ ਹੈਗੇ ਆ, PSB level, NCERT level, ਸਭ ਕੁਝ ਤੁਹਾਨੂੰ ਕੰਪਲੀਟ ਚੀਜ਼ਾਂ ਇੱਥੇ ਕੋਰਸ ਦੇ ਵਿੱਚ ਮਿਲਣਗੀਆਂ। ਇਸ ਐਪ ਨੂੰ ਇੱਕ ਵਾਰੀ ਪਲੇ ਸਟੋਰ ਤੇ ਆ ਕੇ ਡਾਊਨਲੋਡ ਕਰੋ ਤੇ ਵਿਜ਼ਿਟ ਕਰੋ। ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ, ਜਿਹੜੀਆਂ ਆਪਣੀਆਂ ਡੇਲੀ ਫ੍ਰੀ ਕਲਾਸਾਂ ਚੱਲਦੀਆਂ, ਉਹਨਾਂ ਕਲਾਸਾਂ ਦਾ ਲਾਹਾ ਲੈਣ ਲਈ ਆਪਣਾ ਟੈਲੀਗ੍ਰਾਮ ਚੈਨਲ ਹੁਣੇ ਹੀ ਜੁਆਇਨ ਕਰੋ। ਪੰਜਾਬ 'ਚ ਕਦੋਂ ਕੋਈ ਨੋਟੀਫਿਕੇਸ਼ਨ ਆਉਂਦਾ ਕਿਸੇ ਵੀ ਜੋਬ ਦਾ ਜਾਂ PSTET ਸੰਬੰਧੀ, ਮਾਸਟਰ ਕੇਡਰ ਸੰਬੰਧੀ, NTT ਭਰਤੀ ਦੇ ਸੰਬੰਧੀ ਜਾਂ ETT cadre ਦੇ ਸੰਬੰਧੀ ਕੋਈ ਵੀ ਨਵੀਂ ਇਨਫੋ ਆਉਂਦੀ ਹੈ, ਤਾਂ ਇਸ ਟੈਲੀਗ੍ਰਾਮ ਚੈਨਲ ਦੇ ਉੱਪਰ ਤੁਹਾਨੂੰ ਨੋਟੀਫਿਕੇਸ਼ਨ ਜਿਹੜੇ ਪਾਏ ਜਾਂਦੇ ਆ। ਤਾਂ ਇਸ ਤੋਂ ਇਲਾਵਾ ਤੁਹਾਨੂੰ ਵੀਡੀਓ ਇਨਫੋਰਮੇਸ਼ਨ ਮਿਲਦੀ ਰਹਿੰਦੀ ਹੈ ਟੈਲੀਗ੍ਰਾਮ ਦੇ ਉੱਪਰ, ਫ੍ਰੀ ਨੋਟਸ ਵਗੈਰਾ ਤੇ ਇਸ ਤੋਂ ਇਲਾਵਾ ਫ੍ਰੀ ਮੌਕ ਟੈਸਟ ਵੀ ਤੁਹਾਨੂੰ ਇਨ ਫਿਊਚਰ ਦੇਖਣ ਨੂੰ ਮਿਲ ਸਕਦੇ ਆ। ਸੋ ਇਸ ਲਈ ਜਰੂਰ ਟੈਲੀਗ੍ਰਾਮ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸ ਤੋਂ ਇਲਾਵਾ ਆਪਣਾ ਫ੍ਰੀ WhatsApp group join ਕਰੋ, ਜਿੱਥੇ ਕਿ ਤੁਹਾਨੂੰ ਡੇਲੀ ਫ੍ਰੀ ਕਲਾਸਾਂ ਦੇ ਲਿੰਕ ਦਿੱਤੇ ਜਾਂਦੇ ਆ। PSTET ਦੇ ਰਿਲੇਟਡ ਨੇਮ ਲਿਖੋ, ਸਬਜੈਕਟ ਲਿਖੋ, ਡਿਸਟ੍ਰਿਕਟ ਲਿਖੋ, ਜੈਂਡਰ ਲਿਖੋ, ਇਹ ਚੀਜ਼ਾਂ ਲਿਖ ਕੇ ਭੇਜ ਦਿਓ। ਇਸ ਨੰਬਰ ਤੇ ਮੈਸੇਜ ਕਰਨਾ 9878731752, ਠੀਕ ਹੈ। ਮਾਸਟਰ ਕੇਡਰ SST Punjabi ਤਿਆਰੀ ਕਰਨ ਨੂੰ ਤਾਂ ਵੀ ਤੁਸੀਂ ਆਪਣੇ ਨਾਲ ਦੋਨੋਂ ਪਲੇਟਫਾਰਮਾਂ ਨਾਲ ਜੁੜ ਸਕਦੇ ਹੋ। ਸੋ ਇਹ ਸੀ ਅੱਜ ਦੀ ਇਨਫੋ। ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।